ਔਨ ਤਾਂ ਕਰ।
ਓਨ ਹੈ। ਉਹ ਦੇਖ ਲਓ ਜੀ, ਬੰਦਾ ਉੱਥੇ ਚੜਿਆ ਹੋਇਆ ਇਹਨਾਂ ਦਾ।
ਕੁਝ ਨਹੀਂ ਕਰ ਰਿਹਾ ਪਰ ਚੜ ਕੇ।
ਆ ਦੇਖੋ, ਸਾਰੀ ਜਨਤਾ ਖੜੀ ਹੋ ਗਈ ਹੈ ਜੀ ਮਾਲ ਦੇ ਵਿੱਚ। Creations create V2V mall, Omaxe Plaza, near Hambran, ਉਹ near Firozpur road.
Auditorium number
Audi number 3 movie ਦਾ ਨਾਮ ਮਹਾ ਅਵਤਾਰ ਦਾ। ਮੂਵੀ ਦਾ ਹਾਲ ਦੇਖ ਲਓ ਜੀ। ਐਡੀ ਨੰਨੀ ਨੰਨੀ ਜਾਨਾਂ ਆਈ ਹੋਈਆਂ, ਇਹਨਾਂ ਦਾ ਹਾਲ ਦੇਖੋ ਜੀ।
ਕਿਸੇ ਨੂੰ ਬੋਲਣ ਦੀ ਕੋਈ ਚਾਹ ਮੈਮ, ਬੋਲਣ ਦੀ ਵੀਡੀਓ ਬਣਾਉਣ ਦਾ ਅਸੀਂ ਤਾਂ ਬਣਾਵਾਂਗੇ। ਤੁਹਾਨੂੰ ਦਿੱਕਤ ਨਹੀਂ ਆਊਗੀ।
ਜਾਂ ਤਾਂ ਹੋਵੇ ਕਿਸੇ ਕੁੜੀ ਆਇਆ ਸਾਰੇ ਇੱਥੇ ਬਣਾਈ ਹੋਵੇ।
ਮੈਮ, ਕਿਸੇ ਨੂੰ ਹੱਥ ਨਹੀਂ ਲਾਇਆ। ਇੰਨੇ ਬੰਦੇ ਖੜੇ, ਕੋਈ ਵੀ ਬੰਦਾ ਕਹੇਗਾ ਕਿਸੇ ਨੂੰ ਹੱਥ ਲਾਇਆ, ਰਿਫੰਡ ਦਊਗਾ ਸਰ, ਸਭ ਕੁਝ ਦਊਗਾ।
ਰਿਫੰਡ ਵੀ ਇਹ ਮਨਾ ਕਰ ਰਹੇ ਸੀਗੇ।
ਇਹਨਾਂ ਨੇ ਕਹਿਣ ਨਾਲ ਕੀ ਹੋਊਗਾ? ਜਦੋਂ ਤੁਹਾਨੂੰ ਆਪਾਂ ਕਹਿੰਦੇ ਤਾਂ ਤੁਹਾਨੂੰ ਬਹੁਤ ਕੁਝ ਦੱਸੋ। ਜੇ ਤੇਲ ਦਾ ਰੇਟ ਉਹ ਵੀ ਦਊਗਾ।
ਉਹ ਵੀ ਦਊਗਾ, ਤਾਂ ਇਹਨਾਂ ਦੀ ਮਰਜ਼ੀ ਹੈ।
ਮੇਰਾ ਨਾਮ ਗਗਨ ਹੈ ਜੀ।
ਕੀ ਕੰਮ ਕਰਦੇ ਹੋ?
ਮੈਂ ਇੱਥੇ V2V ਸਿਨੇਮੇ ਦਾ GM ਹਾਂ ਜੀ।
ਓਕੇ ਸਰ, ਬੀਤੇ ਕੁਝ ਦਿਨ ਪਹਿਲਾਂ ਇੱਕ ਕੋਈ ਵੀਡੀਓ ਵਾਇਰਲ ਹੋਈ ਤੁਹਾਡੇ ਸਿਨੇਮੇ ਦੀ, ਜਿਹਦੇ 'ਚ ਹੰਗਾਮਾ ਹੋ ਰਿਹਾ। ਦਰਅਸਲ ਮਾਮਲਾ ਕੀ ਹੈ ਪੂਰਾ?
ਸਰ, ਬੀਤੇ ਦਿਨ ਆਪਣੀ ਫਿਲਮ ਸੀਗੀ ਵਿਸ਼ਨੂੰ ਭਗਵਾਨ ਜੀ ਦੀ, ਨਰਸਿਮਹਾ ਮੂਵੀ ਚੱਲ ਰਹੀ ਸੀ। ਕੁਛ ਆਪਣਾ ਟੈਕਨੀਕਲ ਫਾਲਟ ਆ ਗਈ ਸਾਡੇ ਸਾਊਂਡ ਬਾਰ 'ਚ। ਉਹ ਆਡੀਅੰਸ ਬੈਠੀ ਸੀਗੀ, ਦੋ ਕੁ ਤਿੰਨ ਸ਼ਰਾਰਤੀ ਅਨਸਰ ਸੀਗੇ ਜਿਹੜੇ ਫਿਲਮ ਵਗੈਰਾ ਦੇਖ ਰਹੇ ਸੀਗੇ ਇੱਥੇ। ਉਹ ਨਾ, ਚਲੋ ਆਪਾਂ ਬਾਕੀ ਆਡੀਅੰਸ ਸੰਭਾਲ ਰਹੇ ਹਾਂ, ਉਹ ਆ ਕੇ ਨਾ ਬਾਹਰ ਹੰਗਾਮਾ ਕਰ ਰਹੇ। ਸਾਡੀਆਂ ਇਸ ਤੋਂ ਇਲਾਵਾ ਦੋ ਓਡੀਆਂ ਹੋਰ ਨੇ, ਉਹਨਾਂ ਦੇ ਇੱਕ ਦੇ ਵਿੱਚ ਐਂਟਰੀ ਚੱਲ ਰਹੀ, ਇੱਕ ਦੇ ਵਿੱਚ ਇੰਟਰਵਲ ਚੱਲ ਰਿਹਾ। ਘੱਟੋ ਘੱਟ ਨਹੀਂ 400-500 ਬੰਦਾ, 300-400 ਪਲੱਸ ਬੰਦਾ ਇੱਥੇ ਆਪਣੇ ਕੋਲ ਇੱਥੇ ਖੜ੍ਹਾ ਸੀ ਐਂਟਰੀ ਹੋਣ ਵਾਸਤੇ, ਲੋਬੀ 'ਚ ਸੀਗਾ।
ਲੌਬੀ 'ਚ।
ਉੱਥੇ ਉਹਨਾਂ ਨੇ ਇੱਕ ਐਸਾ ਇਸ਼ੂ ਕ੍ਰੀਏਟ ਕਰਤਾ, ਸਿਨੇਮੇ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰਤੀ, ਸਟਾਫ ਨਾਲ ਮਿਸਬੀਹੇਵ ਕਰਨ ਲੱਗ ਗਏ। ਸਾਡੇ ਕੋਲ ਲੇਡੀ ਸਟਾਫ ਹੈ, ਉਹਨਾਂ ਦੀ ਬਿਨਾਂ ਪੁੱਛੇ ਉਹਨਾਂ ਕੋਲ ਵੀਡੀਓ ਬਣਾਉਣ ਲੱਗ ਗਏ। ਜਦ ਉਹਨਾਂ ਨਾਲ ਗੱਲ ਕਰਕੇ ਅੰਦਰ ਲੈ ਕੇ ਬਿਠਾਇਆ, ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਬਲੈਕਮੇਲਿੰਗ ਕਰਨ ਲੱਗ ਗਏ ਅਤੇ ਆਹ ਸਮਾਨ ਲਿਆਓ, ਕੋਕ ਲਿਆਓ, ਪੋਪਕਨ ਲਿਆਓ, ਪਾਣੀ ਲਿਆਓ। ਇਹ ਗੱਲਾਂ ਦੇਖੋ ਜੀ ਕਹਿਣ ਲਈ ਥੋੜ੍ਹਾ, ਜਿਹੜੀ ਹਰ ਇੱਕ ਚੀਜ਼ ਦਾ ਇੱਕ ਹੱਲ ਹੈ, ਬੈਠ ਕੇ ਹਰ ਇੱਕ ਚੀਜ਼ ਦਾ ਗੱਲ ਹੁੰਦਾ। ਜਿਹੜੀ ਵੀ ਕਸਟਮਰ ਨੇ ਸਾਡੇ ਕੋਲ ਡਿਮਾਂਡਿੰਗ ਸੀ, ਅਸੀਂ ਫੁੱਲਫਿਲ ਕੀਤੀ। ਉਹ ਆ ਕੇ ਸਾਨੂੰ ਬਲੈਕਮੇਲ ਕਰਨ ਲੱਗ ਗਏ, ਸਾਨੂੰ ਸਮਾਨ ਲੈਣ ਲੱਗ ਗਏ, ਸਾਨੂੰ ਆਹ ਕਰਕੇ ਦਿਓ, ਅਸੀਂ ਉਹ ਕਰਕੇ ਦਿਓ। ਦੋ ਸ਼ਖਸ ਸੀਗੇ ਐਸੇ ਕਿ ਜਿਨ੍ਹਾਂ ਨੇ ਨਾ ਪ੍ਰਵੋਕ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਸਿਨੇਮੇ ਨੂੰ ਡੀਫੇਮ ਕਰਨ ਦਾ ਪੂਰਾ ਪ੍ਰੋਵੋਕ ਕੀਤਾ।
ਇਸ ਦੇ ਚੀਜ਼ ਨੂੰ ਲੈ ਕੇ ਕੋਈ ਕੰਪਲੇਂਟ ਵੀ ਦਿੱਤੀ ਤੁਸੀਂ?
ਅਸੀਂ ਸਰ ਕੰਪਲੇਂਟ ਦਿੱਤੀ ਉਹਨਾਂ ਨੂੰ, CP ਸਾਹਿਬ ਅੱਗੇ, ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਦਿੱਤੀ।
ਉਹਦੀ ਇਨਕੁਆਇਰੀ ਹੋਈ?
ਉਹਨਾਂ ਨੇ ਸਾਨੂੰ ਦੱਸਿਆ ਕਿਸੇ ਨਾਲ, ਮਗਰ ਅਸੀਂ ਪੂਰੀ ਜਾਂਚ ਪੜਤਾਲ ਕਰਾਂਗੇ ਕਿ ਇਹਨਾਂ ਪਿੱਛੇ ਕੌਣ ਹੈ ਜਿਹੜਾ ਤੁਹਾਡੇ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰ ਰਿਹਾ।
ਸਰ, ਉਹਨਾਂ ਨੇ ਜਿਹੜੀਆਂ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਕੀਤੀਆਂ, ਉਸ ਨੂੰ ਲੈ ਕੇ ਤੁਸੀਂ ਜਿਹੜਾ ਕੰਪਲੇਂਟ ਵੀ ਦਿੱਤੀ ਹੈ, ਤੁਹਾਡੇ ਕੋਲ ਵੀ ਕੋਈ ਪ੍ਰੂਫ ਹੈ ਵਗੈਰਾ, ਵੀਡੀਓਜ਼ ਹੈ?
ਹਾਂਜੀ ਹਾਂਜੀ, ਸਭ ਕੁਛ ਹੈਗੇ, ਪੂਰੀ ਵੀਡੀਓ ਵੀ ਹੈਗੀ ਆਪਣੇ ਕੋਲ, ਪ੍ਰੂਫ ਵੀ ਹੈਗੀ।
ਮਤਲਬ ਜਿਹੜੀ ਉਹਨਾਂ ਨੇ ਤੁਸੀਂ ਕਹਿ ਰਹੇ ਹੋ ਮੰਗ ਕੀਤੀ ਗਈ ਹੈ ਸਮਾਨ ਦੀ ਜਾਂ ਮਿਸਬਿਹੇਵ ਕੀਤਾ ਗਿਆ ਉਹਦੀ।
ਹਾਂਜੀ, ਸਾਡੇ ਕੋਲ CCTV footage ਹੈਗੀ ਸਾਰੀ ਆਪਣੇ ਕੋਲ। ਇਹ ਤੋਂ ਬਕਾਇਦਾ ਆਪਣੇ ਕੋਲ CCTV footage ਵੀ ਹੈਗੀ, ਆਪਾਂ ਤੁਹਾਨੂੰ ਦੇ ਸਕਦੇ ਹਾਂ।
ਠੀਕ ਹੈ ਜੀ। ਤੇ ਹੁਣ ਉਹਨਾਂ 'ਤੇ ਜਾਂਚ ਕਰਵਾਈ ਜਾ ਰਹੀ ਹੈ।
ਜਾਂਚ ਕਰਵਾਈ ਜਾਊਗੀ ਕਿ ਕੌਣ ਹੈ ਇਹਨਾਂ ਪਿੱਛੇ, ਕੌਣ ਹੈ ਇਹ ਚੀਜ਼ ਕਰਨ ਵਾਸਤੇ, ਸਿਨੇਮੇ ਨੂੰ ਡੀਫੇਮ ਕਰਨ ਵਾਸਤੇ ਕੌਣ ਹੈ, ਕਿਉਂਕਿ ਸਾਨੂੰ 5 ਸਾਲ ਹੋ ਗਏ ਇਸ ਫੀਲਡ 'ਚ। ਸਾਡੀ ਇਹ ਫਸਟ ਟਾਈਮ ਇਹ ਆਈ ਹੈ ਕੰਪਲੇਂਟ। ਅੱਗੇ ਇੰਨੇ 2000 ਪਲੱਸ ਅਸੀਂ ਫਿਲਮਾਂ ਚਲਾ ਬੈਠੇ ਹੋਏ ਹਾਂ, ਸਾਡੀ ਕਦੀ ਦਿੱਕਤ ਨਹੀਂ। A to Z ਅਸੀਂ ਸਿਨੇਮਾ ਰੈਨੋਵੇਟ ਕੀਤਾ ਜਦ ਦਾ।
ਤੁਸੀਂ ਕੰਪਲੇਨ ਦਿੱਤੀ, ਹੁਣ ਤੁਹਾਨੂੰ ਕੀ ਕਿਹਾ ਗਿਆ, ਜਾਂਚ ਕਰਵਾਈ ਜਾਏਗੀ?
ਉਹਨਾਂ ਹਾਂਜੀ, CP ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਸਾਨੂੰ ਹੌਸਲਾ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਆਪਣੇ ਇਹ ਸ਼ਰਾਰਤੀ ਅਨਸਰਾਂ ਖਿਲਾਫ ਪੂਰੀ ਇੱਥੇ ਬਣਦੀ ਕਾਰਵਾਈ ਕਰਾਵਾਂਗੇ, ਜੋ ਵੀ ਪਿੱਛੇ ਹੋਊਗਾ ਕੰਮ।